ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਵੀ ਤੇ ਦੋ ਦਿਖਾਵਾਂਗੇ ਗੱਭਣਾ, ਸੇਲ ਹੈ ਕਹਿਰ ਸ਼ਹਿਰਾਂ ਵਿੱਚ ਇਹਨਾਂ ਦੇ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਸੁਭਾਸ਼ ਕੁਮਾਰ ਆ, ਪਿੰਡ ਬਾਈ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਬਈ, ਤਹਿਸੀਲ ਪੂਰਾ ਵੀਰੇ।
ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ ਆ ਗਿਆ। ਤੇ ਮੋਬਾਈਲ ਨੰਬਰ ਆਪਣਾ
ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ,
ਇਕਿਆਸੀ ਨੌ ਸੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਪੰਦਰਾਂ ਚਾਰ ਸੌ ਪੈਂਤੀ ਬਾਈ। ਹਾਂਜੀ
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ ਬਾਈ ਢਿੱਲੋਂ
ਕਿਹੜਾ ਸੂਆ ਸੂਈ ਹੈ ਜੀ?
ਬਾਈ ਇਹ ਦੂਜੇ ਸੂਏ ਸੂਈ ਆ, ਸੂਈ ਨੂੰ ਹਜੇ ਸਿਰਫ ਹੀ ਸਾਰੇ ਵੀਹ ਕੁ ਮਿੰਟ ਹੀ ਹੋਏ ਆ, ਹਜੇ ਜੇਰ ਬਾਈ ਪਈ ਨਹੀਂ।
ਠੀਕ ਹੈ,
ਜਦੋਂ ਜੇਰ ਪੈ ਗਈ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ, ਬੰਦਾ ਕੋਈ ਕੋਈ ਨਾ ਆਏ।
ਦੂਜਾ ਸੂਆ ਸੂਈ ਆ ਤੇ ਧਾਰਾ ਧੂਰਾ ਓਕੇ ਆ।
ਓਕੇ ਰਿਪੋਰਟ ਹੋਊਗੀ ਬਾਈ, ਫੁੱਲ ਗਾਰੰਟੀ ਹੋਊਗੀ।
ਠੀਕ ਹੈ,
ਪਲੂਣ ਦਾ ਬਾਈ ਕਿਲੋ ਦੁੱਧ ਦਾ ਰਿਕਾਰਡ ਆ ਵੀਰੇ ਯਾਰ। ਠੰਡੀ ਸੀਲ ਸਲੱਗ ਪੂਰੀ ਆ, ਐਂ ਧਾਰਾ ਮਾਰੀ ਜਾ, ਕੋਈ ਚੱਕਰ ਨਹੀਂ ਆ ਬੈਠ ਨੂੰ।
ਧਾਰਾ ਮਾਰ ਕੇ ਦਿਖਾ ਦੇ। ਠੀਕ ਹੈ, ਧਾਰਾਂ ਵਾਲੇ ਪਾਸੇ ਓਕੇ ਆ ਹਨਾ, ਸਵਾਰ ਕੇ ਮਾਰ ਦੇ ਬਹਿ ਕੇ ਧਾਰ।
ਹਾਂ ਓਕੇ ਹੋਊਗੀ ਬਾਈ, ਠੰਡੀ ਸੀਲ ਬਥੇਰੀ ਆ, ਜਿਵੇਂ ਮਰਜ਼ੀ ਜਿਹਨੇ ਬੱਚਾ ਲਾਉਣਾ ਲਾ ਲੇ, ਨਹੀਂ ਲਾਉਣਾ ਨਾ ਲਾਵੇ। ਭੂਰ ਸ਼ਰਲਾ ਛਿੱਟਾ ਗੰਢ ਮਰੋੜੀ ਦੀ ਫੁੱਲ ਗਾਰੰਟੀ ਹੈ।
ਸੋ ਵੀਰ ਥਣਾ 'ਚ ਵਿੱਥੀ ਬਹੁਤ ਜ਼ਿਆਦੇ ਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ,
ਬੰਦਾ ਯਾਰ ਟੈਨਸ਼ਨ ਫ੍ਰੀ ਹੋ ਕੇ ਲੈ ਜੇ ਯਾਰ, ਆਪਣੀ ਗਾਰੰਟੀ ਹੋਊਗੀ ਯਾਰ।
ਮਤਲਬ ਤਾਂ ਚਵਾਈ ਦਾ ਇੱਕ ਨੰਬਰ ਆ ਹਨਾ।
ਹਾਂ ਫੁੱਲ ਗਾਰੰਟੀ ਹੋਊ ਬਾਈ ਯਾਰ, ਚਵਾਈ ਚੂਈ ਦਾ ਤਾਂ ਲੇਖਾ ਹੀ ਕੋਈ ਨਹੀਂ। ਬੈਠਨੇ ਹਜੇ ਖਾ ਪੀ ਕੇ ਜਾਪਾ ਜੂਪਾ ਚੱਕਣਾ
ਕਿੰਨਾ ਦੁੱਧ ਮੰਨ ਕੇ ਲੈ ਲਿਆ ਇਤਕੀ?
ਬਾਈ। ਪੱਚੀ ਡੱਬੇ ਤੇ ਸਾਡੇ ਕੋਲੇ ਰਹਿ ਗਈ, ਅੱਜ ਤੋਂ ਤਿੰਨਾਂ ਚਾਰਾਂ ਦਿਨਾਂ ਨੂੰ ਪੱਚੀ ਡੱਬੇ ਦੁੱਧ ਦੇ ਮਰਾ ਕੇ ਦੇ ਦਾਂਗੇ ਹਨਾ।
ਠੀਕ ਹੈ,
ਪਰ ਫੇਸ ਕੁਆਲਿਟੀ ਦੇਖ ਬੱਚੀ ਦੀ, ਹਜੇ ਥੋੜਾ
ਸੋ ਜੈਨੂਅਨ ਦੂਜਾ ਸੂਆ, ਬੱਚਾ ਇਹਨੇ ਮੇਲ ਕਾਫ ਦਿੱਤਾ, ਬੱਚਾ ਉੱਠਣ ਲੱਗਿਆ ਤਾਂ ਪੌਣਾ ਘੰਟਾ ਹੋਇਆ ਸੂਈ ਨੂੰ ਸਾਰਾ।
ਹਜੇ ਸਿਰਫ ਹੀ ਵੀਹ ਮਿੰਟ ਪੱਚੀ ਹੋਏ ਹੋਣਗੇ।
ਤੇ ਬਾਕੀ ਬਣੀ ਬੁਣੀ ਬਹੁਤ ਜ਼ਿਆਦੇ ਆ। ਤੇ ਬਾਕੀ ਉਹ ਜੇਰ ਜੁਰ ਪਏ ਪਸ਼ੂ ਹੋਰ ਖੋਲਿਆ। ਬਾਕੀ ਥਣਾ ਦੀ ਬਿੱਥੀ ਦੇਖੋ, ਡੇਢ ਡੇਢ ਫੁੱਟ ਦੀ ਬਿੱਥੀ ਆ ਦੂਰ ਦੂਰ ਤੇ।
ਮੈਂ ਕਹਿੰਦਾ ਬਾਈ ਇੱਕ ਨੰਬਰ ਆ ਗਈ ਸਾਰਾ ਕੁਝ, ਫੇਸ ਕੁਆਲਿਟੀ, ਦੋ ਤਿੰਨ ਸਾਲ ਬੈਠ ਮਿਟਦੀ ਹੀ ਨਹੀਂ ਜੀ।
ਤੇ ਇਹਦਾ ਭਾਅ ਕੀ ਇਹਦਾ?
ਬਾਈ ਮੁੱਲ ਕਰਾਉਣ ਨੂੰ ਲੋਕਾਂ ਦਾ ਤਾਂ ਮੁੱਲ ਨਹੀਂ ਕਰਨਾ, ਲੱਖ ਕਰਾ ਲਾ ਸਵਾ ਕਰਾ ਲਾ, ਠੀਕ ਹੈ ਨਾ।
ਠੀਕ ਹੈ,
ਬਾਨਵੇਂ ਹਜ਼ਾਰ ਦੀ ਵੱਛੀ ਬਾਈ ਦੇਵਾਂਗੇ ਯਾਰ।
ਸੋ ਬਾਨਵੇਂ ਹਜ਼ਾਰ ਦੇ ਵਿੱਚ ਪੱਚੀ ਕਿਲੋ ਦੁੱਧ ਦੇਣ ਵਾਲੀ ਵੈੜ ਤੁਹਾਨੂੰ ਮਿਲ ਜੂਗੀ ਤੇ ਸਾਫ ਸੁਥਰੀ।
ਐ ਆ ਕੋਈ ਚੱਕਰ ਨਹੀਂ ਬਾਈ, ਠੰਡੀ ਸੀ ਲਾ, ਐਂ ਖੜ ਖੜਾ ਲਾ, ਕੋਈ ਚੱਕਰ ਨਹੀਂ ਇਹਨੂੰ ਵਿਚਾਰੀ ਨੂੰ। ਜਿਵੇਂ ਮਰਜ਼ੀ ਚਵਾਈ, ਜਿਵੇਂ ਮਰਜ਼ੀ ਚਵਾਈ ਦਾ ਯਾਰ ਪੰਪ ਹੀ ਆ ਯਾਰ, ਜਿਵੇਂ ਮਰਜ਼ੀ ਚੋਈ ਜਾਵੇ ਬੰਦਾ, ਐ ਨਹੀਂ ਹੋਊਗਾ ਵੀ ਨਿੱਕਾ ਮਾਂ ਕੁਛ ਤੇ ਨਿਕਲੂਗਾ ਕੁਛ।
ਠੀਕ ਹੈ, ਜਿਵੇਂ ਦੂਜੇ ਥਾਂ 'ਚ ਮਾਰਦੀ ਧਾਰਾਂ ਹੋਰ
ਹਜੇ ਬੈਠਣੇ ਐਦੂ ਹੋਰ ਨਿਖਰ ਜਾਣਾ ਬਾਈ ਜਦੋਂ।
ਬਈ ਜੇਰ ਜੁਰ ਪੈ ਗਈ ਪਸ਼ੂ ਵਾਲੇ ਮੰਨ ਕੇ ਚੱਲਣਾ ਹੋਰ ਖਿੰਡਦਾ ਹੈਗਾ।
ਹਾਂ ਵੀ ਹਾਂ ਵੀਡੀਓ ਬਣਾ ਦਾਂਗੇ ਬਾਈ, ਕੋਈ ਚੱਕਰ ਨਹੀਂ।
ਸੋ ਥਣ ਦੇਖੋ ਨੇੜ ਤੋਂ, ਪੂਰੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਪੂਰੇ ਵਿੱਥੀ ਤੇ ਫੁੱਟ ਤੋਂ ਵਿੱਥੀ ਵੱਧ ਆ ਜਾਂ ਫੀਤਾ ਨਾਲ ਲੈ ਆਇਓ। ਤੇ ਬਾਨਵੇਂ ਹਜ਼ਾਰ ਦੀ ਆਪਾਂ ਨੈਟ ਦੇਣੀ ਹੈ ਜਮਾ।
ਠੰਡੀ ਠੰਡੀ ਹਾਂ ਬਾਈ ਛੋਟ ਹੋਊਗੀ ਬਾਨਵੇਂ ਹਜ਼ਾਰ ਚੋਂ, ਬਾਹਲੀ ਲੰਮੀ ਚੌੜੀ ਗੇਮ ਨਹੀਂ ਹੋਣੀ, ਠੀਕ ਹੈ ਨਾ ਗੱਲ ਵੀ ਅਗਲਾ ਸੱਤਰ ਪਝੱਤਰ ਅੱਸੀ ਵਾਲਾ ਸਾਨੂੰ ਫੋਨ ਨਾ ਲਾਵੇ।
ਠੀਕ ਹੈ, ਚੌਵੀ ਪੱਚੀ ਕਿਲੋ ਦਾ ਆਰਾਮ ਨਾਲ ਦੇ ਦੂਗੇ।
ਖੁੱਲੇ ਡੱਬੇ ਮਾਰੂਗੀ ਬਾਈ ਯਾਰ, ਕੋਈ ਚੱਕਰ ਹੀ ਨਹੀਂ, ਲੇਖਾ ਹੀ ਨਹੀਂ ਬੈਠਦਾ। ਲੱਤਾਂ ਦੇਖ ਤਾਂ ਦੋ ਦੋ ਫੁੱਟ ਬਾਈ ਚੌੜਾਂ ਕਰੀ ਖੜੀ
ਠੀਕ ਹੈ, ਅੱਗੇ ਦੂਜੇ ਨੰਬਰ ਦੇਖੇ ਨੇ ਭੈਰ ਸ਼ਹਿਰ।
ਬਾਈ ਇਹ ਦੂਜੇ ਸੂਏ ਵੱਛੀ ਸੂੰਦੀ ਆ, ਪਲੂਨ ਨੇ ਦੁੱਧ ਪਾਇਆ ਅਠਾਰਾਂ ਉੱਨੀ ਕਿਲੋ।
ਦੂਜਾ ਸੂਆ, ਦਿਨ ਕਿਆ ਇੱਕ ਬਾਕੀ ਹੈ?
ਦਿਨ ਵੀਰੇ ਯਾਰ ਇਹਦੇ ਲੈ ਜੂਗੀ ਹਜੇ ਹਫਤਾ ਅੱਠ ਸੱਤ ਦਿਨ ਵਧੀਆ ਲੈ ਜੂਗੀ।
ਹਫਤਾ ਸੂਣ ਚ ਬਾਕੀ ਪਿਆ।
ਹਜੇ ਤਾਂ ਬਾਈ ਝੋਲੇ ਨੂੰ ਪੰਡਾਂ ਲਾ ਦੂਗੀ ਇਹ ਤਾਂ ਬੈਠ, ਕੋਈ ਚੱਕਰ ਨਹੀਂ, ਅੱਗੇ ਵੀਹ ਪਲੱਸ ਚੱਲੂਗੀ।
ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦਿੱਤਾ ਹੋਇਆ,
ਹਾਂ ਬਾਈ, ਅਠਾਰਾਂ ਸਤਾਰਾਂ ਕਿਲੋ ਦਿੱਤਾ। ਬਾਕੀ ਪਹਿਲੀ ਗੱਲ ਤਾਂ ਕਲਰ ਹੀ ਨਹੀਂ ਮਿਲਦਾ ਯਾਰ ਛੇਤੀ ਕੋਈ ਲਿ- ਹਾਂ ਬਾਈ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ, ਠੰਡੀ ਸੀਲ ਸਲਾਗਾ, ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਬੰਦਾ ਤੁਰਿਆ ਫਿਰੇ, ਫੁੱਲ ਗਾਰੰਟੀ ਹੋਊਗੀ।
ਵੀਹ ਕਿਲੋ ਤੋਂ ਪਾਰ ਦੁੱਧ ਪਾ ਦੂਗੀ ਇਸ ਵਾਰ। ਠੀਕ ਹੈ, ਠੀਕ
ਲੱਤ ਲੁੱਤ ਪੱਟ ਜੇ ਯਾਰ ਬੈਠ, ਮੈਂ ਕਹਣਾ ਕੋਈ ਚੱਕਰ ਹੀ ਨਹੀਂ ਯਾਰ।
ਠੀਕ ਹੈ, ਠੰਡੀ ਸੀਲ ਵਾਧੂ ਆ ਹਨਾ।
ਗੱਭਣ ਦਾ ਹੱਥ ਵੀ ਨੀ ਲਵਾਉਂਦੀ ਹੁੰਦੀ, ਜਿਵੇਂ ਮਰਜ਼ੀ ਹੱਥ ਤਲਾਈ ਚੱਲ ਯਾਰ।
ਇਹਦਾ ਭਾਅ ਕੀ ਰੱਖਿਆ ਫਿਰ ਆਪਾਂ?
ਮੁੱਲ ਬਾਈ ਡਾਕਟਰ ਕਰਨ ਨੂੰ ਜੋ ਮਰਜ਼ੀ ਕਰ ਲੈ ਢਿੱਲੋਂ ਯਾਰ, ਠੀਕ ਹੈ ਨਾ ਗੱਲ, ਬਹੱਤਰ ਹਜ਼ਾਰ ਦੀ ਵੱਛੀ ਦੇ।
ਹੂੰ ਸੋ ਬਹੱਤਰ ਹਜ਼ਾਰ ਦੀ ਵੀਹ ਕਿਲੋ ਤੋਂ ਪਾਰ ਦੁੱਧ ਦੇਣ ਵਾਲੀ।
ਹਾਂ ਬਾਈ,
ਸੋ ਇਹ ਐਰ ਸ਼ਹਿਰ ਦੇ ਵਿੱਚ ਵੱਛੀ ਆਏਗੀ, ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ, ਬਾਲਟੀ ਲਾ ਤੇ ਠੰਡੀ ਠੁੰਡ
ਹਫਤਾ ਬੰਦਾ ਵੱਛੀ ਸਾਂਭਦੇ ਯਾਰ, ਵੱਛੀ ਦੱਸੂਗੀ ਯਾਰ, ਹਫਤੇ ਨੂੰ ਵੱਛੀ ਨੇ ਦੱਸਣਾਗਾ।
ਤੇ ਬਾਕੀ ਥਣ ਥੁਣ ਚਾਰੇ ਓਕੇ ਹਨਾ।
ਮੌਕੇ ਤਾਂ ਬਾਈ ਗੂੰਦ ਹੀ ਮਾਰਦੀ ਹੈ ਯਾਰ।
ਤੇ ਬਹੱਤਰ ਹਜ਼ਾਰ ਚ ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਹਾਂ, ਮੰਨ ਕੇ ਚੱਲ ਯਾਰ ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ,
ਸੋ ਸੱਤਰ ਹਜ਼ਾਰ ਦੀ ਵੱਛੀ ਸਿਰਫ ਤੁਹਾਨੂੰ ਮਿਲ ਜੂ ਐਰ ਸ਼ਹਿਰ ਦੀ, ਤਾਜੀ ਜਮਾ, ਘਰੇ ਜਾ ਕੇ ਸੂ ਗੱਭਣ ਤੇ ਲੇਵਾ ਲੂਵਾ ਦਸ ਦਾ ਦੇਖ ਦਿੰਦਾ,
ਕੋਈ ਚੱਕਰ ਹੀ ਨਹੀਂ ਬਾਈ। ਨਾ ਕੋਈ ਐ ਨਹੀਂ ਬਹਿਣਾ ਤਿੰਨੇ ਨਹੀਂ ਹੋਊਗੀ, ਕੋਈ ਨਿਕਲੂਗਾ ਕੁਛ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ, ਠੀਕ ਹੈ ਨਾ। ਸਾਰੀਆਂ ਬਹਿਣਾ ਬਾਈ ਪੂਰੀਆਂ ਕੱਦ ਕਾਠ ਵਾਲੀਆਂ, ਸੋਹਣੀਆਂ ਸੁਨੱਖੀਆਂ। ਲੈ ਬਾਈ ਲੋਲਾ ਪੋਲਾ ਲੇਵਾ ਪਿਆ ਬਹਿਣ ਦਾ ਵੀ, ਕੋਈ ਚੱਕਰ ਨਹੀਂ।
ਬਹੁਤ ਚੰਗੀ ਤੇ ਥਣਾ ਥਣਾ ਦੇ ਓਕੇ ਜਮਾ ਹਨਾ।
ਲੈ ਜਿਵੇਂ ਮਰਜ਼ੀ, ਮੈਂ ਕਹਣਾ ਯਾਰ ਇਹ ਤਾਂ ਬਾਈ ਗੂੰਦ ਹੀ ਮਾਰਦੀ ਹੈ ਯਾਰ, ਲੈ ਇਹ ਤਾਂ ਕੋਈ ਚੀਪਾ ਹੀ ਗੂੰਦ ਵਰਗਾ ਮਾਰਦੀ ਬਾਈ।
ਠੀਕ ਹੈ, ਅੱਗੇ ਤਿੰਨ ਨੰਬਰ ਦੇਖੀਏ ਜਿਹੜੀ ਆਪਾਂ।
ਇਹ ਬਾਈ ਕ੍ਰੋਸ ਬਰੀਡ ਆ ਗਈ, ਜਿਵੇਂ ਹੁਣ ਗਰਮੀ ਗੁਰਮੀ ਚ ਚੋਣੀ ਹੈ ਜਿਹਨੇ ਫਿਰ ਮਰਜ਼ੀ ਲਈ ਲੈ ਜੇ ਬੰਦਾ, ਕੋਈ ਬੇ ਟੈਨਸ਼ਨ ਫਰੀ ਹੋਵੇ, ਕੋਈ ਚੱਕਰ ਨਹੀਂ ਹੋਊਗਾ ਬਹਿਣਾ।
ਠੀਕ ਹੈ, ਕਹਿ ਦਿਨ ਲੈਂਦੀ ਹੈ?
ਦੂਜਾ ਸੂਆ ਬਾਈ, ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਪਲੂਨ ਨੇ ਬਾਈ ਇਹਦਾ ਵੀ।
ਠੀਕ ਹੈ,
ਹਜੇ ਬੈੜ ਹਫਤਾ ਹੀ ਵੀ ਲੈ ਜੂ, ਲੇਵੇ ਵਾਲਾ ਪੰਡਾ ਹੀ ਲਾ ਦੇਣਗਾ ਬਾਈ, ਹਜੇ ਬਰੀਕ ਬਰੂਕ ਹੋਆ ਤਾਂ ਲੈ।
ਇੱਕ ਹਫ਼ਤਾ ਬਾਕੀ ਪਿਆ।
ਹਾਂ, ਕੋਈ ਚੱਕਰ ਹੀ ਨਹੀਂਗਾ। ਗੂੰਦ ਹੀ ਬਾਈ ਇਹ ਮਾਰੂਗੀ, ਇਹ ਨਹੀਂ ਹੋਊਗੀ ਕਿ ਕੋਈ ਹੋਰ ਗੱਲ ਨਿਕਲੂਗੀ। ਲੈ ਗੂੰਦ ਮਾਰ
ਕਿੰਨਾ ਦੁੱਧ ਮੰਨ ਕੇ ਚੱਲੇ ਐਤਕੀ?
ਬਾਈ, ਵੀਹ ਕਿਲੋ ਯਾਰ ਆਰਾਮ ਨਾਲ ਪਾ ਦੂਗੀ ਯਾਰ, ਕਹਿਣ ਨੂੰ ਵੱਧ ਘੱਟ ਕਹਿ ਲਾ, ਕੋਈ ਚੀਪੇ ਦਾ ਫਾਇਦਾ ਕੋਈ ਨਹੀਂ, ਠੀਕ ਹੈ ਨਾ ਗੱਲ। ਵੀਹ ਕਿਲੋ ਪਾ ਦੂਗੀ ਗਰਮੀ ਗੁਰਮੀ, ਜਿਵੇਂ ਧੁੱਪੇ ਛਾਵੇਂ ਮਰਜ਼ੀ ਖੜਾਈ ਚੱਲ, ਕੋਈ ਚੱਕਰ।
ਇਹਦਾ ਭਾਅ ਕੀ ਆ?
ਮੁੱਲ ਬਾਈ ਇਹਦਾ ਜਿਹੜਾ ਮਰਜ਼ੀ ਕਰਾ ਲਾ ਯਾਰ, ਸਤਾਹਠ ਹਜ਼ਾਰ ਦੀ ਦੇ ਦੂ।
ਸਤਾਹਠ ਹਜ਼ਾਰ ਦੀ ਸਿਰਫ।
ਹਾਂ,
ਸੋ ਵੀਰੇ ਸਤਾਹਠ ਹਜ਼ਾਰ ਦੇ ਵਿੱਚ ਸੂਣ ਚ ਅੱਠ ਨੌ ਦਿਨ ਬਾਕੀ ਪਏ ਆ ਤੇ ਦੂਜਾ ਸੂਆ ਜੇ ਇਹਨਾਂ ਨੂੰ ਸੂੰਦੀ ਪਿਆ, ਕੀਮਤ ਸਿਰਫ ਸਤਾਹਠ ਹਜ਼ਾਰ ਰੁਪਿਆ ਤੇ ਕ੍ਰਾਸ ਵੱਛੀ ਆ, ਠੰਡੀ ਸੀਲ ਵਾਧੂ ਆ
ਹਜੇ ਬਈ ਠੰਡੀ ਠੁੰਡੀ ਦਾ ਕੋਈ ਚੱਕਰ ਹੀ ਨਹੀਂਗਾ। ਬੈਠ ਦੀ ਚਮਕ ਚੁਮਕ ਬਹੁਤ ਆ, ਥਣ ਲੇਵਾ ਬਹੁਤ ਸੋਹਣਾ ਗਾ, ਇੱਕ ਨੰਬਰ ਆ ਬੈਠ ਯਾਰ, ਗਾਰੰਟੀ ਹੋਊਗੀ ਯਾਰ, ਥਣਾ ਥੁਣਾ ਦਾ ਕੋਈ ਬੈਠ ਓਕੇ ਹੋਊਗੀ, ਕੋਈ ਗਲਤ ਨਹੀਂ ਬੈਠ।
ਤੇ ਬਾਕੀ ਬਹਿੜਾ ਵੀ ਤੇਰੇ ਕੱਦ ਵਾਲੀਆਂ ਜਮਾਂ ਹਨਾ।
ਸਾਰੀਆਂ ਬਈ ਕੱਦ ਵਾਲੀਆਂ, ਸਾਰੀਆਂ ਹੀ ਬਈ ਠੰਡੀਆਂ, ਸਾਰੀਆਂ ਦੇ ਥਣ ਲੇਵੇ ਇੱਕੋ ਜਿਹੇ ਆ। ਹਜੇ ਬਹਿਣਾ ਕੱਚੀਆਂ ਬਈ, ਇੰਨੇ ਲੇਵੇ ਲੈ ਲੈ ਕੇ ਬੰਨ।
ਸੋ ਵੀਰੇ ਤਿੰਨ ਨਗ ਦਿਖਾਇਆ ਪੂਰੇ ਸਾਫ ਸੁਥਰੇ ਜਮਾਂ, ਐਚ ਐਫ ਕ੍ਰਾਸ ਤੇ ਐਰ ਸ਼ਹਿਰ, ਰੇਟ ਬਿਲਕੁਲ ਵਾਜਬ ਆ, ਪਿੰਡ ਭਗਤਾ ਭਾਈ ਕਾ। ਤੇ ਪਹਿਲੇ ਨੰਬਰ ਤੇ ਲੇਵਾ ਲੂਵਾ ਦੇਖੋ, ਬਣੀ ਬੁਣੀ ਬਹੁਤ ਜ਼ਿਆਦਾ। ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਇਕਿਆਸੀ ਨੌ ਸੌ ਸੱਠ ਵੀਰੇ, ਪੰਦਰਾਂ ਚਾਰ ਸੌ ਪੈਂਤੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।